ਜਿੱਥੇ ਪੰਜਾਬ ਦੇ ਵਿੱਚ ਝੋਨੇ ਦੀ ਕਟਾਈ ਦਾ ਕੰਮ ਜੰਗੀ ਪੱਧਰ ਤੇ ਸ਼ੁਰੂ ਹੋ ਚੁੱਕਿਆ ਹੈ, ਉਧਰ ਦੂਸਰੇ ਪਾਸੇ ਝੋਨੇ ਦੀ ਕਟਾਈ ਦੇ ਨਾਲ-ਨਾਲ ਕਿਸਾਨਾਂ ਦੇ ਵੱਲੋਂ ਝੋਨੇ ਦੀ ਪਰਾਲੀ ਨੂੰ ਅੱਗ ਲਗਾਉਣ ਦੀਆਂ ਘਟਨਾਵਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਇਸੇ ਦੌਰਾਨ ਕਿਸਾਨਾਂ ਨੂੰ ਅੱਗ ਨਾ ਲਗਾਉਣ ਦੇ ਸੰਬੰਧੀ ਜਾਗਰੂਕ ਵੀ ਕੀਤਾ ਜਾਂਦਾ ਹੈ ਤੇ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਕੋਕਰੀ ਕਲਾਂ ਦੀਆਂ ਵਿਦਿਆਰਥਣਾਂ ਨੇ ਸਕੂਲ ਦੇ ਟੀਚਰ ਦੇ ਨਾਲ ਝੋਨੇ ਦੀ ਪਰਾਲੀ ਦੀ ਲੱਗੀ ਅੱਗ ਦਰਮਿਆਨ ਵਾਪਰੇ ਹਾਦਸੇ ਦੇ ਵਿੱਚ ਹੋਈ ਮੌਤ ਤੋਂ ਬਾਅਦ ਉਸ ਦੁਖਾਂਤ ਨੂੰ ਇੱਕ ਸਕਿੱਟ ਦੇ ਰੂਪ ਦੇ ਵਿੱਚ ਪੇਸ਼ ਕਰਕੇ ਸਕੂਲ ਟੀਚਰਾਂ ਤੇ ਖੇਤੀਬਾੜੀ ਵਿਭਾਗ ਦੇ ਅਫਸਰਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਕੇਰ ਦਿੱਤੇ ਨੇ। ਇਸ ਮੌਕੇ ਤੇ ਬੱਚਿਆਂ ਨੇ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਜਿੱਥੇ ਪਰਾਲੀ ਨੂੰ ਅੱਗ ਲਗਾਉਣ ਦੇ ਨਾਲ ਸਭ ਤੋਂ ਪਹਿਲਾਂ ਖੁਦ ਕਿਸਾਨ ਪ੍ਰਭਾਵਿਤ ਹੁੰਦਾ ਹੈ, ਉਸ ਤੋਂ ਬਾਅਦ ਕਈ ਵੱਡੇ ਹਾਦਸੇ ਅਤੇ ਜਾਨੀ ਮਾਲੀ ਦਾ ਨੁਕਸਾਨ ਵੀ ਹੁੰਦਾ ਹੈ। ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਤੋਂ ਬਚਣ ਦੇ ਲਈ ਪਰਾਲੀ ਨੂੰ ਬਿਨਾਂ ਅੱਗ ਲਗਾਏ ਆਪਣੇ ਖੇਤਾਂ ਦੇ ਵਿੱਚ ਨਸ਼ਟ ਕਰਨਾ ਚਾਹੀਦਾ ਹੈ। ਇਸ ਦੇ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵੱਧਦੀ ਹੈ। ਸੋ ਇਸ ਮੌਕੇ ਸਕੂਲ ਪ੍ਰਿੰਸੀਪਲ ਚਰਨਜੀਤ ਸਿੰਘ ਨੇ ਖੇਤੀਬਾੜੀ ਵਿਭਾਗ ਦੇ ਅਫਸਰਾਂ ਨੂੰ ਜਿੱਥੇ ਸਕੂਲ ਪਹੁੰਚਣ ਤੇ ਜੀ ਆਇਆਂ ਆਖਿਆ, ਸੋ ਉੱਥੇ ਹੀ ਬੱਚਿਆਂ ਦੇ ਵੱਲੋਂ ਕੀਤੇ ਗਏ ਅਜਿਹੇ ਉਪਰਾਲੇ ਦੀ ਵੀ ਪ੍ਰਸ਼ੰਸਾ ਕੀਤੀ ਹੈ।
ਸਾਡੇ ਸਕੂਲ ਦੇ ਵਿੱਚ ਖੇਤੀਬਾੜੀ ਮਹਿਕਮੇ ਵਾਲੇ ਆਏ ਸੀ ਤੇ ਉਹਨਾਂ ਨੇ ਸਾਨੂੰ ਦੱਸਿਆ ਏ ਕਿ ਇਸ ਵਾਰੀ ਪਰਾਲੀ ਨੂੰ ਆਪਾਂ ਅੱਗ ਜਿਹੜੀ ਬਿਲਕੁਲ ਵੀ ਨਹੀਂ ਲਾਉਣੀ, ਠੀਕ ਹੈ ਜੀ। ਤੁਹਾਡੇ ਜਿਹੜੇ ਪਿੰਡ ਦੀਆਂ ਕੋਆਪਰੇਟਿਵ ਸੁਸਾਇਟੀਆਂ ਨੇ, ਉੱਥੇ ਵੀ ਬਹੁਤ ਸਾਰੇ ਸੰਦ ਮੌਜੂਦ ਹੈ, ਠੀਕ ਹੈ। ਤੇ ਇਸ ਤੋਂ ਇਲਾਵਾ ਜਿਹੜੀ ਸਰਕਾਰ ਆ, ਉਹ ਸਬਸਿਡੀ ਤੇ ਵੀ ਸੰਦ ਉਹਨਾਂ ਨੇ ਦਿੱਤੇ ਹੋਏ ਆ, ਚਾਲੀ ਚਾਲੀ ਪੰਜਾਹ ਪੰਜਾਹ ਪਰਸੈਂਟ ਸਬਸਿਡੀ ਤੇ ਸੰਦ ਪਿੰਡਾਂ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਦਿੱਤੇ ਹੋਏ ਆ। ਸੋ ਆਪਾਂ ਉਹਨਾਂ ਸੰਦਾਂ ਦੀ ਵਰਤੋਂ ਕਰਕੇ, ਆਪਾਂ ਮਸ਼ੀਨਾਂ ਦੀ ਉਹਨਾਂ ਦੀ ਵਰਤੋਂ ਕਰਕੇ ਆਪਦੀ ਪਰਾਲੀ ਨੂੰ ਖੇਤ ਦੇ ਵਿੱਚ ਹੀ ਵਾਹੁਣਾ ਹੈ, ਠੀਕ ਹੈ, ਜਾਂ ਆਪਾਂ ਪਰਾ- ਗੱਠਾਂ ਬਣਾ ਕੇ ਉਹਨੂੰ ਖੇਤ ਦੇ ਵਿੱਚੋਂ ਬਾਹਰ ਲਿਜਾ ਸਕਦੇ ਹਾਂ, ਪਰ ਆਪਾਂ ਅੱਗ ਨਹੀਂ ਲਾਉਣੀ।
ਜਿੱਥੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪਿੰਡਾਂ 'ਚ ਜਾ ਜਾ ਕੇ ਲੋਕਾਂ ਨੂੰ ਹੋਕਾ ਦੇ ਰਿਹਾ ਵੀ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾਉਣੀ ਗੀ, ਜਿਵੇਂ ਕਿ ਹੁਣ ਝੋਨੇ ਦੀ ਜਿਹੜੀ ਵਢਾਈ ਸ਼ੁਰੂ ਹੋ ਗਈ ਹੈ ਅਤੇ ਜਿੱਥੇ ਨਾਲ ਦੀ ਨਾਲ ਅੱਗ ਲਾਉਣ ਦਾ ਸਿਲਸਿਲਾ ਵੀ ਕਿਸਾਨਾਂ ਵੱਲੋਂ ਸ਼ੁਰੂ ਕਰਨ ਬਾਰੇ ਸੋਚਿਆ ਜਾ ਰਿਹਾ ਵਾ, ਉੱਥੇ ਕਿਸਾਨ ਭਲਾਈ ਵਿਭਾਗ ਤਾਂ ਜਿੱਥੇ ਲੋਕਾਂ ਨੂੰ ਜਾਗਰੂਕ ਕਰ ਹੀ ਰਿਹਾ, ਅੱਜ ਸਾਡੇ ਵੱਲੋਂ ਇੱਕ ਨਵੀਂ ਮਿਸਾਲ ਦੇਖਣ ਨੂੰ ਮਿਲੀ ਹੈ। ਕੋ ਪਿੰਡ ਕੋਕਰੀ ਕਲਾਂ ਵਿੱਚ ਲੜਕੀਆਂ ਵੱਲੋਂ ਅੱਜ ਇੱਕ ਨਾਟਕ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਵਧੀਆ ਸੁਨੇਹਾ ਦਿੱਤਾ ਗਿਆ ਅਤੇ ਅਸੀਂ ਉਹਨਾਂ ਸਕੂਲ ਦਾ ਵੀ ਦਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਉੱਥੇ ਬਹੁਤ ਵੱਡੀ ਗਿਣਤੀ 'ਚ ਪਹੁੰਚੇ ਵਿਦਿਆਰਥੀ, ਉਹਨਾਂ ਦੇ ਮਾਪਿਆਂ ਵੱਲੋਂ ਵੀ ਬਹੁਤ ਜ਼ਿਆਦਾ ਸ਼ਲਾਘਾ ਕੀਤੀ ਗਈ ਅਤੇ ਪ੍ਰਣ ਲਿਆ ਗਿਆ ਵੀ ਅਸੀਂ ਅੱਜ ਅੱਗ ਨਹੀਂ ਲਾਵਾਂਗੇ।
ਉਹਨਾਂ ਨੂੰ ਕਿਸਾਨਾਂ ਦਾ ਵੀ ਕਹਿਣਾ ਕਿ ਵੱਖਰਾ ਤਰੀਕਾ ਸੀਗਾ ਜਿਹੜਾ ਅੱਜ ਬੱਚਿਆਂ ਵੱਲੋਂ ਪੇਸ਼ ਕੀਤਾ ਗਿਆ ਵੀ ਅਸੀਂ ਅੱਗ ਨਹੀਂ ਲਾਵਾਂਗੇ, ਕਿਸਾਨਾਂ ਨੇ ਵੀ ਵਾਅਦਾ ਕੀਤਾ, ਕੀ ਕਹਿਣਾ?
ਹਾਂਜੀ ਜੀ, ਕਿਉਂਕਿ ਸਾਡੇ ਲਈ ਵੀ, ਕਿਉਂਕਿ ਅਸੀਂ ਸਕੂਲਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਪੇਂਟਿੰਗ ਮੁਕਾਬਲੇ, ਭਾਸ਼ਣ ਮੁਕਾਬਲੇ ਤਾਂ ਕਰਵਾਉਣੇ ਹੀ ਆ, ਪਰ ਜਦੋਂ ਅਸੀਂ ਪਿੰਡ ਕੋਕਰੀ ਕਲਾਂ ਦੇ ਵਿੱਚ ਪਹੁੰਚੇ, ਉੱਥੇ ਅਸੀਂ ਸਕੂਲ ਦੇ ਵਿੱਚ ਦੇਖਿਆ, ਉਹਨਾਂ ਨੇ ਬਹੁਤ ਹੀ ਜ਼ਿਆਦਾ ਵਧੀਆ ਇੱਕ ਸਕਿੱਟ ਕੀਤਾ ਗਿਆ ਸੀ, ਜਿਹਦੇ ਵਿੱਚ ਅਸਲ ਦੇ ਵਿੱਚ ਉਹ ਸਕੂਲ ਦੇ ਟੀਚਰਸ ਨੇ ਵੀ ਦੱਸਿਆ ਵੀ ਉਹਨਾਂ ਸਕੂਲ ਦੇ ਕਿਸੇ ਪੁਰਾਣੇ ਟੀਚਰ ਦੇ ਨਾਲ ਧੂੰਏਂ ਦੇ ਵਿੱਚ, ਪਰਾਲੀ ਦੇ ਧੂੰਏਂ ਵਿੱਚ ਹਾਦਸਾ ਹੋਇਆ ਸੀ, ਜਿੱਥੋਂ ਹੀ ਉਹਨਾਂ ਨੇ ਇਹ ਕਹਾਣੀ ਚੱਕੀ ਸੀ। ਤਾਂ ਬਹੁਤ ਹੀ ਜ਼ਿਆਦਾ ਵਧੀਆ ਮੈਸੇਜ, ਅਸੀਂ ਤਾਂ ਖੁਦ ਉਹਨਾਂ ਜਿਹੜਾ ਨਾਟਕ ਦੇਖ ਕੇ ਭਾਵੁਕ ਹੋ ਗਏ ਸੀਗੇ। ਬਹੁਤ ਵਧੀਆ ਨਾਟਕ।
ਪਾਣੀ ਦਾ ਚਾਹੇ ਹਵਾ ਦਾ, ਚਾਹੇ ਮਿੱਟੀ ਦਾ। ਤੇ ਇਸ ਕਰਕੇ ਵੀ ਮੈਨੂੰ ਜ- ਯਕੀਨ ਆ ਵੀ ਮੈਂ ਤੁਸੀਂ ਇਹ- ਇਹਨਾਂ ਗੱਲਾਂ ਤੇ ਪੂਰਾ ਅਮਲ ਕਰੋਗੇ। ਤੇ ਬਾਕੀ ਅਸੀਂ ਤੁਹਾਨੂੰ ਗਾਹੇ ਬਗਾਹੇ ਅਸੀਂ ਵੀ ਦੱਸਦੇ ਹੀ ਰਹਿੰਦੇ ਹਾਂ ਚੀਜ਼ ਤਾਂ, ਪਰ ਚਲੋ ਅੱਜ ਇਹਨਾਂ ਨੇ ਹੋਰ ਵੀ ਬਹੁਤ ਵਧੀਆ ਗੱਲਾਂ ਜਿਹੜੀਆਂ ਆਪਾਂ ਨੂੰ ਦੱਸੀਆਂ ਤੇ ਆਪਣਾ ਫਰਜ਼ ਬਣਦਾ ਵੀ ਆਪਾਂ ਇਹਨਾਂ ਗੱਲਾਂ ਤੇ ਅਮਲ ਕਰੀਏ ਤੇ ਆਪਾਂ ਜੋ ਵਾਤਾਵਰਨ ਨੂੰ ਦੂਸ਼ਿਤ ਹੋ ਰਹੀਆਂ ਅ, ਹੋ ਰਿਹਾ ਹੈਗਾ, ਉਹਨਾਂ ਚੀਜ਼ਾਂ ਨੂੰ ਆਪਾਂ ਰੋਕੀਏ। ਬਾਕੀ ਵੀ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਕਿ ਤੁਹਾਨੂੰ ਇਹ ਵੇਖੋ, ਆ ਦੋ ਆਪਣੇ ਕੋਲ ਕੁੜੀਆਂ ਆਈਆਂ, ਇਹ ਡਾਕਟਰ ਆ, ਖੇਤੀਬਾੜੀ ਦੀਆਂ ਡਾਕਟਰ ਜਿਹਨੂੰ ਕਹਿ ਦਈਏ। ਇੱਕ ਬੰਦਾ ਦੇ ਡਾਕਟਰ ਹੁੰਦੇ ਨਾ, ਇੱਕ ਪਸ਼ੂਆਂ ਦੇ ਹੁੰਦੇ ਆ, ਇਹ ਖੇਤੀਬਾੜੀ ਦੇ ਡਾਕਟਰ ਆ। ਤੁਹਾਨੂੰ ਇਹਨਾਂ ਤੋਂ ਇੱਕ ਮੋਟੀਵੇਸ਼ਨ ਜ਼ਰੂਰ ਲੈਣੀ ਚਾਹੀਦੀ ਆ। ਮੈਂ ਭਗਵਾਨ ਸਰ ਨਾਲ ਵੀ ਹੁਣੇ ਇਹੀ ਗੱਲ ਕਰਦਾ ਸੀ ਵੀ ਬੱਚੇ ਆਪਣੇ ਪੜ੍ਹਦੇ ਨਹੀਂਗੇ, ਪੜ੍ਹ ਕੇ ਵੀ ਤੁ- ਤੁਸੀਂ ਵੀ ਇੱਥੋਂ ਤੱਕ ਪਹੁੰਚ ਸਕਦੇ ਆ।
ਸਰ, ਨਾਟਕ ਦੇ ਵਿੱਚ ਜਿਵੇਂ ਅੱਜ ਕੱਲ੍ਹ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਰਿਹਾ ਵਾ ਹੈ ਨਾ, ਇਹੀ ਅਪੀਲ ਆ ਵੀ ਹੈ ਨਾ ਜਿਹੜੇ ਕਿਸਾਨ ਵੀਰ ਆ ਉਹ ਪਰਾਲੀ ਨੂੰ ਅੱਗ ਨਾ ਲਾਉਣ, ਵੱਧ ਤੋਂ ਵੱਧ ਜਿਹੜੀ ਰਸਾਇਣਿਕ ਖਾਦ ਆ ਉਹਨਾਂ ਦਾ ਵੀ ਉਹਨਾਂ ਦੀ ਵਰਤੋਂ ਵੀ ਨਾ ਕਰਨ। ਮੈਂ ਕਿਸਾਨ ਫੈ ਫੈਮਿਲੀ ਤੋਂ ਮੈਂ ਬਿਲੋਂਗ ਕਰਦੀ ਹਾਂ। ਮੇਰੇ ਫਾਦਰ, ਅਸੀਂ ਖੇਤੀ ਕਰਦੇ ਹਾਂ ਅਤੇ ਅਸੀਂ ਕੁਛ ਸਾਲਾਂ ਤੋਂ ਪਰਾਲੀ ਦੀ ਪਰਾਲੀ ਨੂੰ ਨਹੀਂ ਸਾੜ ਰਹੇ। ਹੁਣ ਜਿਵੇਂ ਸਾਡੇ ਪਿੰਡ ਵਿੱਚ ਕੋਆਪਰੇਟਿਵ ਸੁਸਾਇਟੀ ਵੀ ਆ, ਅਸੀਂ ਉਹਨਾਂ ਤੋਂ ਥੋੜ੍ਹੇ ਜਿਹੇ ਘੱਟ ਰੇਟ 'ਤੇ ਸੰਦ ਲੈ ਕੇ ਅਸੀਂ ਆਪਣੇ ਖੇਤ ਵਿੱਚ ਹੈ ਨਾ ਮਤਲਬ ਵਧੀਆ ਤਰੀਕੇ ਨਾਲ ਉਹਨਾਂ ਦੀ ਵਾਹੀ ਕਰਦੇ ਹਾਂ, ਜਿਹੜੇ ਉਹਨਾਂ ਵਿੱਚ ਕੀੜੇ ਆ ਜਿਹੜੇ ਫਸਲ ਦੀ ਵਧੀਆ ਉਪਜਾਊ ਸ਼ਕਤੀ ਲਈ ਉਹ ਮਦਦ ਕਰਦੇ ਆ। ਅਤੇ ਹੁਣ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਹੈ ਨਾ ਪਰਾਲੀ ਨੂੰ ਨਾ ਸਾੜੋ। ਉਹਨਾਂ ਦੀ ਜਿਹੜੇ ਸਰ ਆਏ ਸੀਗੇ ਕੱਲ੍ਹ, ਉਹ ਕਹਿ ਰਹੇ ਸੀਗੇ ਵੀ ਸਾਡੀ ਸੁਸਾਇਟੀ ਆ, ਉੱਥੇ ਤੁਸੀਂ ਹੈ ਨਾ ਆਪਦੀ ਪਰਾਲੀ ਨੂੰ ਵੇਸਟ ਆ ਜਿਹੜਾ ਉੱਥੇ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਉੱਥੇ ਸਾਨੂੰ ਦੱਸ ਸਕਦੇ ਆ ਵੀ ਹੈ ਨਾ ਇਹਦਾ ਹੋਰ ਕੀ ਕੀ ਇਹਦਾ ਫਾਇਦੇ ਆ। ਪਰਾਲੀ ਦੇ ਬਹੁਤ ਫਾਇਦੇ ਆ, ਉਹਨੂੰ ਅਸੀਂ ਘਰ 'ਚ ਵੀ ਯੂਜ਼ ਕਰ ਸਕਦੇ ਹਾਂ, ਬਟ ਉਹਦੇ ਨਾਲ ਪੋਲਿਊਸ਼ਨ ਵੀ ਹੁੰਦਾ ਵਾ।
ਸਕਿੱਟ ਦੇ ਵਿੱਚ ਦਿਖਾਇਆ ਕੀ ਸੀਗਾ ਜਿਹੜੀ ਸਕਿੱਟ ਪੇਸ਼ ਕੀਤੀ?
ਸਕੈਟ 'ਚ ਸਰ ਮੇਰੇ ਰਿਲੇਟਿਵ ਹੀ ਆ ਅਤੇ ਹੈ ਨਾ ਉਹਨਾਂ ਦੀ ਨਾ ਪਿਛਲੇ ਸਾਲ ਡੈਥ ਹੋ ਗਈ ਸੀਗੀ। ਉਹ ਜਾ ਰਹੇ ਸੀਗੇ ਬਾਈਕ 'ਤੇ ਅਤੇ ਹੈ ਨਾ ਧੂੰਆਂ ਰਸਤੇ ਵਿੱਚ ਬਹੁਤ ਜ਼ਿਆਦਾ ਸੀਗਾ ਅਤੇ ਜਿਹਦੇ ਕਾਰਨ ਹੈ ਨਾ ਉਹ ਕਿਸੇ ਗੱਡੀ ਦੇ ਹੈ ਨਾ ਨੀਚੇ ਆਣ ਕੇ ਉਹਨਾਂ ਦੀ ਡੈਥ ਹੋ ਗਈ। ਅਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਹੈ ਨਾ ਪਰਾਲੀ ਨੂੰ ਅੱਗ ਨਾ ਲਾਈ ਜਾਵੇ।